ਸਤਿ ਸ੍ਰੀ ਪਾਤਸ਼ਾਹ ਮਨ ਜਨਮ ਜਨਮ ਦੀਪ ਟੀਲਾ ਸੁੱਜਣਾ ਸੱਚਾ ਕਾ ਕ੍ਰਿਸ਼ਨ ਸਰਸਾ ਹਾਂ ਨਸਾ ਜਿਸ ਪਾਸ ਬਹਿਠਿਆ ਸੋ ਰੀਆ ਸੋਣਾ ਧਾਰ ਦੇਸਾ ਹੋ ਸਤਨਾਮ ਸ਼੍ਰੀ ਵਾਣੀ ਗੁਰ ਸਰਬ ਜੀ ਦਾ ਸ੍ਰੀ ਮਹਲਾ ਪੰਜਵਾਂ ਤੁਮ ਦਾ ਤੇ ठाकुर ਪ੍ਰਤਪਾਲਕ ਨਾਇਕ ਖਸਮੁ ਹਮਾਰੀ ਨਮਕ ਨਮਖ ਤੁਮਹੀ ਪ੍ਰਤਪਾਲਨ ਹੋ ਹਮ ਬਾਇਕ ਤੁਮੇ ਧਾਰੀ ਬਹੁਦਾ ਤੇਖਾ ਕਿਰਤ ਪਾਲਕ ਨਾਇਕ ਖਸਮ ਹਮਾਰੇ ਨਮਖ ਨਮਖ ਤੋਂ ਨਹੀਂ ਪ੍ਰਤਪਾਲ ਰਹ ਹਮ ਬਾਰਕ ਤੁਮਰੇ ਧਾਰੇ ਜਿਹਾ ਏਕ ਕਵਣ ਗੁਣ ਕਹੀਐ ਤੇਰਵੰਤਨਾ ਕਿਨਹੀ ਲਈਆ ਰਾਉ ਕੋਟ ਪਰਾਜ ਹਮਾਰੇ ਖੱਡਾ ਅਨਕ ਬਿਧੀ ਸਮਝਾਓ ਹਮੇ ਅਗਿਆਨ ਅਤਮ ਅਥ ਸੋਰੀ ਤੁਮ ਐਬੜ ਬਿੰਦ ਰਖਾਓ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਵੇਲੇ ਰੱਖੋ ਰੱਖਣਹਾਰ ਦਿਆਲਾ ਨਾਨਕ ਘਰ ਕੀ ਗੋਲੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੰਜਨ ਸੁਹੇਲੇ ਰੱਖ ਰੱਖਣ ਹਾਰ ਦਇਆ ਦਾ ਨਾਨਕ ਘਰ ਕੀ ਗੋਲੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ